ਹਾਂਜੀ, ਬਹੁਤ ਵੱਡੀ ਆਫਰ ਲੱਗ ਗਈ ਜੀ। ਪਿਓਰ ਕਾਟਨ ਦੇ ਸੂਟ ਆਏ ਨੇ। ਪੰਜ ਮੀਟਰ ਸੂਟ ਆਊ, ਆਲ ਓਵਰ ਪ੍ਰਿੰਟ ਸੂਟ ਹੈ ਜੀ। ਪਿਓਰ ਕਾਟਨ ਦਾ ਸਟੱਫ ਹੈ ਔਰ ਬਹੁਤ ਸ਼ਾਨਦਾਰ ਕੁਆਲਿਟੀ ਹੈ ਜੀ। ਪੰਜ ਮੀਟਰ ਸੂਟ ਹੈ, ਪਿਓਰ ਕਾਟਨ ਦੇ ਵਿੱਚ ਹੈ ਜੀ। ਡਿਜ਼ਾਈਨਿੰਗ ਚੈੱਕ ਕਰੋ, ਫਲਾਵਰ ਦਾ ਪ੍ਰਿੰਟ ਆਊਗਾ, ਬਹੁਤ ਸੋਹਣਾ ਜੀ। ਡਿਜੀਟਲ ਦੇ ਵਿੱਚ ਫਲਾਵਰ ਪ੍ਰਿੰਟ ਆ ਗਿਆ, ਦੇਖੋ ਜੀ ਕਿੰਨਾ ਸ਼ਾਨਦਾਰ। ਗ੍ਰੀਨ ਕਲਰ ਹੈ ਜੀ, ਮਹਿੰਦੀ ਗ੍ਰੀਨ ਕਲਰ ਹੈ, ਚਾਰ ਕਲਰ ਆਣਗੇ ਜੀ। ਪ੍ਰਾਈਸ ਹੈਗਾ ਤਿੰਨ ਸੌ ਪੰਜਾਹ ਓਨਲੀ। ਪੰਜ ਮੀਟਰ ਸੂਟ ਹੈ ਜੀ ਤਿੰਨ ਸੌ ਪੰਜਾਹ ਰੁਪਏ ਦਾ। ਪਿਓਰ ਕਾਟਨ ਦਾ ਸੂਟ ਹੈ ਜੀ, ਸਿਰਫ ਤਿੰਨ ਸੌ ਪੰਜਾਹ ਰੁਪਏ ਦੀ ਧਮਾਕਾ ਆਫਰ ਸੇਲ ਲੱਗੀ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ, ਆਨਲਾਈਨ ਆਰਡਰ ਬੁੱਕ ਕਰ ਲਓ ਜੀ। ਆਨਲਾਈਨ ਆਰਡਰ ਤੇ ਸ਼ਿਪਿੰਗ ਇੱਕ ਸੂਟ ਦੀ ਸੱਠ ਰੁਪਏ ਹੈ ਜੀ, ਦੋ ਦੀ ਅੱਸੀ, ਚਾਰ ਦੀ ਸੌ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ। ਇਹ ਸਾਢੇ ਤਿੰਨ ਸੌ ਸੂਟਾਂ ਦੀ ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਪ੍ਰਾਈਸ ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ, ਪਿਓਰ ਕਾਟਨ ਦਾ ਸਟੱਫ ਹੈ ਜੀ। ਮਾਰਕੀਟ ਦੇ ਵਿੱਚ ਪਿਓਰ ਕਾਟਨ ਦਾ ਸੂਟ ਪੰਜ ਸੌ ਰੁਪਏ ਤੋਂ ਸ਼ੁਰੂ ਹੁੰਦਾ ਜੀ। ਆਪਣੇ ਕੋਲ ਬਹੁਤ ਵੱਡੀ ਆਫਰ ਲੱਗੀ। ਕਲਰ ਦੇਖੋ ਜੀ, ਕਿੰਨੇ ਸੋਹਣੇ ਕਲਰ ਆਏ ਨੇ। ਚਾਰ ਕਲਰ ਨੇ ਜੀ, ਤੁਸੀਂ ਇੱਕ ਵਾਰ ਕਲਰ ਤੇ ਗੌਰ ਕਰੋ ਜੀ, ਬਹੁਤ ਸੋਹਣੇ ਕਲਰ ਨੇ। ਪ੍ਰਾਈਸ ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਪਿਓਰ ਕਾਟਨ ਦੇ ਵਿੱਚ। ਲਓ ਜੀ, ਕਲਰ ਦੇਖੋ ਜੀ, ਇਹ ਆਊਗਾ ਫਰੋਜੀ ਕਲਰ ਜੀ, ਬਹੁਤ ਸੋਹਣਾ ਕਲਰ ਹੈ, ਪ੍ਰਿੰਟ ਸੂਟ ਦੇ ਵਿੱਚ ਹੈ, ਡਿਜੀਟਲ ਪ੍ਰਿੰਟ, ਪਿਓਰ ਕਾਟਨ, ਪੰਜ ਮੀਟਰ ਸੂਟ। ਆਰਾਮਦਾਰੀ ਬਹੁਤ ਹੈ ਕੱਪੜੇ ਦੀ, ਪਿਓਰ ਕਾਟਨ ਦਾ ਕੱਪੜਾ ਜੀ, ਪੰਜ ਸੌ ਰੁਪਏ ਸ਼ੁਰੂ ਹੁੰਦਾ ਮਾਰਕੀਟ ਦੇ ਵਿੱਚ। ਤੁਸੀਂ ਨੈਕਸਟ ਕਲਰ ਦੇਖੋ ਜੀ, ਇਹ ਪਿੰਕ ਜਿਹੇ ਟੋਨ ਤੇ ਕਲਰ ਹੈ ਜੀ, ਇਹ ਵੀ ਬਹੁਤ ਸੋਹਣਾ ਲੱਗੂਗਾ ਜੀ ਕਲਰ, ਬਹੁਤ ਸੋਹਣਾ ਕਲਰ ਹੈ। ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਨੈਕਸਟ ਤੁਸੀਂ ਬਲੈਕ ਲੈਣਾ, ਬਲੈਕ ਵੀ ਲੈ ਸਕਦੇ ਹੋ, ਬਹੁਤ ਸੋਹਣੇ ਕਲਰ ਨੇ।